Punjabi Sath Barvali ਦਾ ਪੱਚੀਵਾਂ ਸਾਲਾਨਾ ਸਾਹਿਤਕ ਤੇ ਸਨਮਾਨ ਸਮਾਗਮ, ਜਿਸ ਦੀ ਰਾਹਨੁਮਾਈ ਇਹ ਪੰਜਾਬੀ ਸੱਥ ਕੋਈ ਪੰਜਾਬ ਜਾਂ ਹਿੰਦੁਸਤਾਨ ਤੱਕ ਸੀਮਤ ਨਹੀਂ, ਇਹ ਇੱਕ ਕੌਮਾਂਤਰੀ ਸੰਗਠਨ ਬਣ ਗਿਆ। ਯੂਰਪ ਦੇ ਵਿੱਚ, ਹੋਰ ਸਾਰੇ ਦੇਸ਼ਾਂ ਦੇ ਵਿੱਚ ਕਿੱਡੇ ਵੱਡੇ ਯੂਨਿਟ ਸਥਾਪਿਤ ਹੋ ਚੁੱਕੇ ਨੇ ਤੇ ਕਿੰਨਾ ਉਹਨਾਂ ਦਾ ਆਪਸੀ ਤਾਲਮੇਲ ਹੈ। ਇਹ ਮੈਂ ਸਮਝਦਾ ਕਿ ਡਾਕਟਰ ਨਿਰਮਲ ਸਿੰਘ ਜੀ ਲਾਂਬੜਾ ਹੋਰਾਂ ਦੀ ਜਿਹੜੀ ਇੱਕ ਚੁੰਬਕੀ ਸ਼ਖਸੀਅਤ ਹੈ, ਉਹਨਾਂ ਦੀ ਦੂਰ ਅੰਦੇਸ਼ੀ ਹੈ, ਉਹਨਾਂ ਦੀ ਪੰਜਾਬੀ ਬੋਲੀ, ਸਾਡਾ ਪੰਜਾਬੀ ਸੱਭਿਆਚਾਰ ਤੇ ਪੰਜਾਬੀਅਤ ਦੇ ਪ੍ਰਤੀ ਜਿਹੜੀ ਇੱਕ ਪ੍ਰਤੀਬੱਧਤਾ ਹੈ, ਕਮਿਟਮੈਂਟ ਹੈ, ਤਾਂ ਉਸ ਨੇ ਸੰਸਾਰ ਪੱਧਰ ਦੇ ਉੱਤੇ ਸਾਰੇ ਸਾਡੇ ਸਾਹਿਤਕ ਤੇ ਸੱਭਿਆਚਾਰਕ ਲਾਣੇ ਨੂੰ ਪੰਜਾਬੀ ਸੱਥਾਂ ਦੇ ਰਾਹੀਂ ਇੱਕ ਲੜੀ ਵਿੱਚ ਪਰੋਣ ਦਾ ਬਹੁਤ ਵਡਮੁੱਲਾ ਅਤੇ ਬੜਾ ਸਫਲ ਯਤਨ ਕੀਤਾ। ਸੋ ਸਾਡੇ ਲਈ ਇਹ ਬੇਹੱਦ ਖੁਸ਼ੀ ਤੇ ਮਾਣ ਵਾਲੀ ਗੱਲ ਹੈ। ਸੋ ਸਾਨੂੰ ਅੱਜ ਆਸ ਸੀ ਵੀ Mota Singh Ji Sarai ਸਾਹਿਬ ਵੀ ਅੱਜ ਆਉਣਗੇ, ਉਹਨਾਂ ਦੇ ਵੀ ਦਰਸ਼ਨ ਸਾਨੂੰ ਇਸ ਸੱਥ ਦੇ ਮੌਕੇ ਨਸੀਬ ਹੋ ਜਾਂਦੇ ਨੇ ਤੇ ਉਹਨਾਂ ਦੇ ਨਾਲ ਪ੍ਰਿੰਸੀਪਲ ਕੁਲਵਿੰਦਰ ਸਿੰਘ ਜੀ ਸਰਾਏ ਉਹ ਮੌਜੂਦ ਨੇ ਤੇ ਇਹ ਬਹੁਤ ਵੱਡਾ ਉਪਰਾਲਾ ਹੈ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਪੰਜਾਬੀ ਸੱਥ ਬਰਵਾਲੀ ਦਾ ਇੱਕ ਬੜਾ ਲੰਬਾ ਸਫ਼ਰ ਹੋ ਗਿਆ ਹੈ, ਪੱਚੀਵਾਂ ਸਾਲਾਨਾ ਸਮਾਗਮ ਹੈ ਤੇ ਮਹਿੰਦਰ ਸਿੰਘ ਮਾਨੂਪੁਰੀ ਜੀ, ਅਵਤਾਰ ਬਿਲਿੰਗ, ਕਰਨੈਲ ਮੁਖਤਿਆਰ ਸਿੰਘ ਜੀ ਕਹਾਣੀਕਾਰ, ਜਗਜੀਤ ਸੇਖੋਂ ਜੀ ਬੈਠੇ ਨੇ ਮਾਨੂਪੁਰੀ, ਤਾਂ ਇਹ ਸਾਰੇ ਡਾਕਟਰ ਕੇਸਰ ਸਿੰਘ ਜੀ ਬਰਵਾਲੀ ਤਾਂ ਜਿੰਦ ਜਾਨ ਸੀ ਸਰ, ਕਿਤੇ ਕੋਈ ਉਹਨਾਂ ਦੇ ਵੱਲੋਂ ਕੋਈ ਤਰੁੱਟੀ ਨਹੀਂ ਸੀ ਰਹਿੰਦੀ। ਏਡੀ ਵੱਡੀ ਸ਼ਖਸੀਅਤ ਸਾਡੇ ਪਾਸੋਂ ਅਚਨਚੇਤੀ ਤੁਰ ਗਈ ਤੇ ਸਾਡੇ ਕੋਲੋਂ ਉਹ ਜਿਹੜਾ ਖੱਪਾ ਹੈ ਉਹ ਨਹੀਂ ਪੂਰਿਆ ਜਾਣਾ ਹੈ।
ਪਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਡਾਕਟਰ ਨਿਰਮਲ ਸਿੰਘ ਜੀ ਲਾਂਬੜਾ ਹੋਰਾਂ ਦੇ ਥਾਪੜੇ ਦੇ ਨਾਲ ਉਹਨਾਂ ਦੇ ਭਾਣਜੇ ਗੁਰਦੀਪ ਕੰਗ ਹੋਰਾਂ ਨੇ ਪੰਜਾਬੀ ਸੱਥ ਬਰਵਾਲੀ ਦੀ ਕਮਾਨ ਸੰਭਾਲੀ ਹੈ ਤੇ ਕਿਸ ਤਰ੍ਹਾਂ ਸਮੁੱਚੇ ਇਲਾਕੇ ਦੇ ਜਿਹੜੇ ਸੱਥ ਨਾਲ ਜੁੜੇ ਪ੍ਰੇਮੀ ਨੇ, ਕਿਸੇ ਵੀ ਖੇਤਰ ਦੇ ਨਾਲ ਸੰਬੰਧਿਤ ਹੋਣ, ਕਿਸ ਤਰ੍ਹਾਂ ਉਹਨਾਂ ਦੇ ਨਾਲ ਰਾਏ ਮਸ਼ਵਰਾ ਕਰਕੇ, ਸਲਾਹ ਮਸ਼ਵਰਾ ਕਰਕੇ ਇਸ ਕਾਫਲੇ ਨੂੰ ਅੱਗੇ ਤੋਰ ਰਹੇ ਨੇ। ਸੋ ਇਹ ਮੈਂ ਡਾਕਟਰ ਨਿਰਮਲ ਸਿੰਘ ਜੀ ਲਾਂਬੜਾ ਆਪ ਜੀ ਨੂੰ ਵੀ ਮੁਬਾਰਕਬਾਦ ਦਿੰਦਾ ਕਿ ਤੁਹਾਡੀ ਇਸ ਚੋਣ ਦੇ ਸਦਕਾ ਹੀ ਅੱਜ ਆਪਾਂ ਇਸ ਤਰ੍ਹਾਂ ਜੁੜ ਬੈਠੇ ਹਾਂ। ਤੇ ਸਰ ਨਵਜੋਤ ਸਿੰਘ ਜੀ ਜਰਗ ਇਹੋ ਜਿਹੀਆਂ ਸ਼ਖਸੀਅਤਾਂ ਨੇ, ਏਡੇ ਵੱਡੇ ਅਹੁਦੇ ਨੇ, ਪਰ ਕੋਈ ਪਰਵਾਹ ਨਹੀਂ ਹੈ। ਸਾਡੇ ਵੱਖੋ ਵੱਖਰੇ ਖੇਤਰਾਂ ਦੇ ਕਲਾਕਾਰ ਜੁੜਦੇ ਨੇ, ਕਹਾਣੀ ਲੇਖਕ ਜੁੜਦੇ ਨੇ। ਤਾਂ ਇਹ ਸਾਰਾ ਮੈਂ ਸਮਝਦਾ ਬਈ ਸਾਡੀ ਇਸ ਬਦੌਲਤ ਸਾਡੇ ਇਸ ਗੁਰਦੀਪ ਸਿੰਘ ਕੰਗ ਹੋਰਾਂ ਦੀ ਜਿਹੜੀ ਇੱਕ ਸ਼ਖਸੀਅਤ ਹੈ, ਉਹਨਾਂ ਦੇ ਨਾਲ ਸਾਡੀ ਇੱਕ ਸ਼ਾਨਾਮਤੀ ਬੇਹੱਦ ਜਿਹਨਾਂ ਦਾ ਵੱਡਾ ਇਤਿਹਾਸ ਦੇ ਵਿੱਚ ਜ਼ਿਕਰ ਹੈ, ਸਾਡੀ ਧਾਰਮਿਕ ਸਾਰੀ ਕਮਾਂਡ ਨੂੰ ਸੰਭਾਲੀ ਬੈਠੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਾਂ ਉਹਨਾਂ ਦੀ ਅਸ਼ੀਰਵਾਦ ਨਾਲ ਹੈ ਜਿਸ ਦੇ ਸਦਕਾ ਇਹ ਅਸੀਂ ਸਾਰੇ ਪ੍ਰੋਗਰਾਮ ਰਲ ਮਿਲ ਕੇ ਕਰਵਾਉਂਦੇ ਹਾਂ। ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੁੜੇ ਜਿਹੜੇ ਸਾਡੇ ਅਧਿਕਾਰੀ ਨੇ, ਮੈਨੇਜਰ ਸਾਹਿਬਾਨ ਨੇ, ਉਹ ਨਿਰੰਤਰ ਹਾਜ਼ਰੀਆਂ ਭਰਦੇ ਨੇ, ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਸੋ ਇਹ ਬਹੁਤ ਹੀ ਸਾਡੇ ਲਈ ਮਾਣਮੱਤੀ ਗੱਲ ਹੈ। ਸੋ ਇਸ ਤਰ੍ਹਾਂ ਅੱਜ ਜਿਹੜੇ ਵੀ ਸਾਡੇ ਸਨਮਾਨਿਤ ਹੋਈਆਂ ਨੇ ਸ਼ਖਸੀਅਤਾਂ ਔਰ ਜਿਨ੍ਹਾਂ ਪਰਿਵਾਰਾਂ ਦੇ ਵੱਲੋਂ ਇਹ ਵੱਖੋ ਵੱਖਰੀਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕਹਾਣੀ ਖੇਤਰ ਦੇ ਵਿੱਚ ਜਿਹੜੇ ਜੁੜੇ ਨੇ ਫਸਟ, ਸੈਕੰਡ, ਥਰਡ ਇਨਾਮ ਬਤਰਾ ਜੀ ਦੇ ਪਰਿਵਾਰ ਦੇ ਵੱਲੋਂ, ਇਹ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਕਿਸ ਤਰ੍ਹਾਂ ਪੀ ਐਸ ਬਤਰਾ ਜੀ ਸਾਨੂੰ ਚੇਤੇ ਆਉਂਦੇ ਨੇ, ਚਾਹੇ ਰਾਤ ਹੋਵੇ ਚਾਹੇ ਦੁਪਹਿਰ ਹੋਵੇ, ਉਹਨਾਂ ਦੀ ਗੁੱਡ ਮਾਰਨਿੰਗ ਹੁੰਦੀ ਸੀ, ਇਹ ਇਹੀ ਤਖੱਲਸ ਸੀ ਉਹਨਾਂ ਦਾ। ਤੇ ਏਡੀ ਵੱਡੀ ਉਹ ਸ਼ਖਸੀਅਤ ਸੀ, ਪੱਤਰਕਾਰੀ ਨਾਲ ਜੁੜੇ ਹੋਏ ਸੀ, ਪਰ ਜਿਉਂ ਵੀ ਕਿਸੇ ਨੇ ਚਾਹੇ ਫਿਰੋਜ਼ਪੁਰ ਤੋਂ ਚੱਲਣਾ, ਅੰਮ੍ਰਿਤਸਰ ਤੋਂ ਚੱਲਣਾ, ਬਟਾਲੇ ਵੱਲੋਂ ਚੱਲਣਾ, ਕੋਈ ਵੀ ਲੀਡਰ ਤੇ ਕੋਈ ਵੀ ਅਧਿਕਾਰੀ ਇਹ ਨਹੀਂ ਕਿ ਵੀ ਬਤਰਾ ਜੀ ਦੀ ਹਾਜ਼ਰੀ ਭਰੇ ਬਿਨਾਂ ਅੱਗੇ ਚੰਡੀਗੜ੍ਹ ਨੂੰ ਲੰਘ ਜਾਊਗਾ ਜਾਂ ਵਾਪਸੀ ਦੇ ਉੱਤੇ ਉਹਨਾਂ ਨੂੰ ਮਿਲ ਕੇ ਨਹੀਂ ਜਾਊਗਾ। ਬਹੁਤ ਵੱਡਾ ਉਹਨਾਂ ਨੇ ਆਪਣਾ ਇੱਕ ਦਾਇਰਾ ਕਾਇਮ ਕੀਤਾ ਹੋਇਆ ਸੀ। ਸੋ ਬੇਟਾ ਦਰਸ਼ਪ੍ਰੀਤ ਬਤਰਾ ਜੀ ਨੇ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਹੈ। ਹਰ ਸਾਲ ਕਮਾਲ ਦਾ ਸਪਲੀਮੈਂਟ ਪੰਜਾਬੀ ਟ੍ਰਿਬਿਊਨ ਦੇ ਵਿੱਚ ਕੱਢਦੇ ਨੇ ਤੇ ਇਸ ਤਰ੍ਹਾਂ ਇੱਕ ਜਿਹੜਾ ਕਹਾਣੀ ਮੁਕਾਬਲਾ ਉਹਨਾਂ ਦਾ ਹੁੰਦਾ ਹੈ ਤਾਂ ਉਹਦੇ ਵਿੱਚ ਉਹਨਾਂ ਨੂੰ ਉਹ ਸਨਮਾਨਿਤ ਕਰਦੇ ਨੇ। ਸੋ ਬਹੁਤ ਸਾਰੇ ਜਿਨ੍ਹਾਂ ਨੂੰ ਸੱਥ ਦੇ ਵੱਲੋਂ ਇਹ ਸਨਮਾਨ ਮਿਲੇ ਨੇ।
ਤੇ ਸਨਮਾਨ ਮਿਲਣੇ ਨੇ ਤੇ ਉਹ ਸਾਰੇ ਬਹੁਤ ਵਧਾਈ ਦੇ ਪਾਤਰ ਨੇ, ਧੰਨਵਾਦੀ ਹਾਂ ਅਸੀਂ। ਤੇ ਅਸੀਂ ਚਾਹੁੰਦੇ ਹਾਂ ਸਾਡਾ ਜਿਹੜਾ ਇਹ ਕਾਫਲਾ ਉਹ ਨਿਰੰਤਰ ਇਸੇ ਸਰਗਰਮੀ ਦੇ ਨਾਲ, ਇਸੇ ਸ਼ਿੱਦਤ ਦੇ ਨਾਲ, ਇਸੇ ਦ੍ਰਿੜਤਾ ਦੇ ਨਾਲ ਅੱਗੇ ਵਧਦਾ ਰਹੇ ਤੇ ਅਸੀਂ ਆਪਣੇ ਜਿਹੜੇ ਸਾਰੇ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਨਾਮਣਾ ਖੱਟਣ ਵਾਲੇ ਲੋਕ ਨੇ, ਉਹਨਾਂ ਨੂੰ ਸਨਮਾਨਿਤ ਕਰਕੇ ਉਹਨਾਂ ਦੀ ਅਗਵਾਈ ਤੇ ਅਸ਼ੀਰਵਾਦ ਪ੍ਰਾਪਤ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।